ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ ਪਹੁੰਚੇ ਸਮੁੱਚੇ ਬੱਚਿਓ, ਬੱਚਿਆਂ ਦੇ ਮਾਪੇ, ਪਤਵੰਤੇ ਸੱਜਣ, ਪੱਤਰਕਾਰ ਵੀਰ, ਮੈਂਬਰ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਸਟਾਫ, ਸਕੱਤਰ ਸਾਹਿਬ, ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਰਜਿੰਦਰ ਕੌਰ ਬਸੇਰ।
ਮੈਂ ਜਦੋਂ ਮਿਲੂੰ ਭੱਜ ਕੇ, ਭੱਜ ਕੇ। ਹਾਏ ਬਾਪੂ ਵੀ ਵਿਚਾਰਾ ਮਨ ਭਰੀ ਖੜਾ ਹੋਣਾ ਹੌਕਿਆਂ ਨੂੰ ਦੱਬ ਕੇ, ਦੱਬ ਕੇ। ਖੁਸ਼ੀ ਜਾਂਦੀ ਨੀ ਸੰਭਾਲੀ ਪਿੰਡ ਜਾਣ ਦੀ, ਹਾਏ ਜਾਂਦੀ ਨੀ ਸੰਭਾਲੀ ਪਿੰਡ ਜਾਣ ਦੀ, ਬੁਣਦੇ ਖੁਆਬ ਜਾਣਿਆ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆਂ, ਪੰਜਾਬ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ, ਹਾਏ ਜਦੋਂ ਵੀ ਪੰਜਾਬ ਜਾਂਦੇ ਆਂ, ਪੰਜਾਬ ਜਾਂਦੇ ਆਂ।
ਕਰਦੇ ਬਈ ਗੋਰੇ ਕਰਦੇ ਸ਼ਾਬੀਰ ਨੂੰ, ਅਸੀਂ ਤਸੀਹੇ ਕਰਦੇ ਧੱਕਾ ਗੋਰਿਆਂ ਦਾ, ਹੁਣ ਨੀ ਵੀਰ ਨੂੰ ਕਰਦੇ।
ਹੁਣ ਨੀ ਵੀਰ ਨੂੰ ਜਾਂਦੇ ਧੱਕਾ ਗੋਰਿਆਂ ਦਾ।
ਦੋਸਤੋ, ਮੇਲੇ ਚੱਲੀਏ ਖਿੱਚ ਕੇ ਖੂਬ ਤਿਆਰੀ, ਮੈਜਰ ਜੱਗਾ ਚਾਦਰਾ ਕਹਿੰਦਾ। ਓਏ ਹਾਕ ਲਾਲ ਨੂੰ ਮਾਰੀ, ਤੂੰਬਾ ਵਗਦੂ ਜਦ ਰਲ ਵੱਜਣੇ। ਓ ਵੇਖੂ ਦੁਨੀਆ ਸਾਰੀ ਮੇਲਾ ਮੁਕਤਸਰ ਦਾ, ਲੱਗਦਾ ਜੱਗ ਤੋਂ ਭਾਰੀ ਮੇਲਾ ਮੁਕਤਸਰ ਦਾ। ਲੱਗਦਾ ਜੱਗ ਤੋਂ ਭਾਰੀ ਮੇਲਾ ਮੁਕਤਸਰ ਦਾ। ਲੱਗਦਾ ਜੱਗ ਤੋਂ ਭਾਰੀ ਮੇਲਾ ਮੁਕਤਸਰ ਦਾ। ਲੱਗਦਾ ਜੱਗ ਤੋਂ ਭਾਰੀ ਮੇਲਾ ਮੁਕਤਸਰ ਦਾ।
ਮੀਰੀ ਪੀਰੀ ਖਾਲਸਾ ਕਾਲਜ ਭਦੌੜ। ਉਸ ਤੋਂ ਅਗਲਾ ਪੁਲਿਸ ਤੋਂ ਬਿਨਾਂ ਅਸੰਭਵ ਹੁੰਦੇ ਨੇ। ਤਾਂ ਜ਼ੋਰਦਾਰ ਤਾੜੀਆਂ ਦੇ ਵਿੱਚ ਸਰਦਾਰ ਪ੍ਰਿਤਪਾਲ ਸਿੰਘ ਜੀ, ਡੀਐਸਪੀ ਬੁਢਲਾਡਾ।
ਰੋਲ ਨਿਭਾ ਰਿਹਾ ਸੀ ਨਾ ਵਿਦਿਆਰਥੀ, ਤੇ ਉਹ ਤੋਂ ਮੈਨੂੰ ਯਾਦ ਆਈ, ਔਰੰਗਜ਼ੇਬ ਇੱਕ ਵਾਰੀ ਆ ਰਿਹਾ, ਔਰੰਗਜ਼ੇਬ ਆ ਰਿਹਾ, ਇੱਕ ਉੱਥੇ ਸਰਮਦ ਫਕੀਰ ਰਹਿੰਦਾ ਹੁੰਦਾ। ਉਹਦੀ ਜੇ ਮੈਂ ਪਿਛਲੀ ਤੁਹਾਨੂੰ ਸਾਰੀ ਹਿਸਟਰੀ ਦੱਸਾਂ ਤਾਂ ਉਹ ਲੰਬਾ ਸਮਾਂ ਲੱਗ ਜੂਗਾ। ਉਹ ਆਉਂਦਿਆਂ ਆਉਂਦਿਆਂ ਉਹਦੀਆਂ ਫਕੀਰ ਦੀਆਂ ਬੱਕਰੀਆਂ ਭੇਡਾਂ ਰੱਖੀਆਂ ਹੋਈਆਂ ਸੀ। ਔਰੰਗਜ਼ੇਬ ਕਹਿੰਦਾ ਵੀ ਆਪਾਂ ਫਕੀਰ ਦੇ ਦਰਸ਼ਨ ਕਰ ਲਈਏ, ਭਾਵੇਂ ਤਵਸਲੀ ਸੀ, ਕਹਿੰਦਾ ਆਪਾਂ ਦਰਸ਼ਨ ਕਰ ਲਈਏ। ਉਹ ਜਦੋਂ ਆਇਆ ਨਾ, ਉੱਥੇ ਉਹਦੇ ਭੇਡਾਂ ਦੇ ਵਾੜੇ ਕੋਲੇ ਬਾੜ ਕਰੀ ਹੁੰਦੀ, ਕਿੱਕਰਾਂ, ਬੇਰੀਆਂ ਦੀਆਂ ਝਾੜੀਆਂ ਦੀ, ਉਹਨਾਂ ਦੀਆਂ ਜਿਹੜੀਆਂ ਮੋਹੜੀਆਂ ਹੁੰਦੀਆਂ, ਉਹ
ਮਿੰਟ ਤੋਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲਿਆ ਜਾਊਗਾ। ਆਪਾਂ 10 ਮਿੰਟਾਂ ਦੇ ਵਿੱਚ ਹੀ ਸਮਾਪਤੀ ਕਰਨ ਲੱਗੇ ਹਾਂ। ਕਿਰਪਾ ਕਰਕੇ ਸਿਰਫ 10 ਕੁ ਮਿੰਟ ਹੋਰ ਦਿਓ। ਬੀਬੀ ਜੀ ਨੇ ਬੜੇ ਸੋਹਣੇ ਸ਼ਬਦਾਂ ਦੇ ਨਾਲ ਜਿੰਨੀ ਤੁਹਾਡੇ ਕਾਲਜ ਦੀ ਤਾਰੀਫ ਕੀਤੀ ਹੈ, ਤੁਹਾਡੇ ਸਟਾਫ ਦੀ ਕੀਤੀ ਹੈ, ਉਹਨੂੰ ਆਪਾਂ ਅਜ਼ਾਈ ਨਾ ਜਾਣ ਦਈਏ, ਉਹਦਾ ਨਿੱਘ ਮਾਣੀਏ। ਮੈਂ ਧੰਨਵਾਦ ਕਰਦਾ ਬੀਬੀ ਦਾ ਜੋ ਕਿ ਸਪੈਸ਼ਲ ਤੌਰ ਤੇ ਅੱਜ ਇੱਥੇ ਸਾਡੇ ਇਸ ਸਮਾਗਮ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਦੇਖ ਕੇ ਸਾਡੇ ਇਸ ਸਮਾਗਮ ਨੂੰ ਬਹੁਤ ਹੀ ਖੁਸ਼ੀ ਮਹਿਸੂਸ ਕੀਤੀ ਹੈ। ਅਸੀਂ ਜਦੋਂ
ਸੀ, ਮੈਂ ਕਿਹਾ, ਪੁੱਤਰ, ਤੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫੋਕਲੋਰ ਪੜ੍ਹਿਆ? ਨਹੀਂ ਪਤਾ ਮੈਨੂੰ। ਮੈਂ ਕਿਹਾ, ਬੱਚੀਏ, ਤੇਰੀ ਗੱਲ ਹੀ ਨਹੀਂ ਸ਼ੁਰੂ ਹੋਣੀ। ਤੇਰੀ ਗੱਲ ਸ਼ੁਰੂ ਹੋਵੇਗੀ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਘੋੜੀਆਂ ਪੜ੍ਹ ਕੇ ਲਿਖੇਂਗੀ, ਦੇਹ ਤੇਜਣ ਜੀ ਰਾਮ ਉਪਾਈਆ ਰਾਮ। ਮੈਂ ਕਿਹਾ, ਤੇਰੀ ਜੰਜ ਬੰਨ੍ਹਣ ਤੋਂ ਪਹਿਲਾਂ ਤੈਨੂੰ ਗੁਰੂ ਸਾਹਿਬਾਂ ਦੀਆਂ ਦਿੱਤੀਆਂ ਹੋਈਆਂ ਘੋੜੀਆਂ ਗਾਉਣੀਆਂ ਪੈਣੀਆਂ, ਤੈਨੂੰ ਸੁਹਾਗ ਗਾਉਣੇ ਪੈਣੇ ਐ। ਬਲਿਹਾਰ ਜਾਈਏ, ਦੁਨੀਆ ਦਾ ਸਭ ਤੋਂ ਉੱਚਾ ਸੱਭਿਆਚਾਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਿਆ ਹੈ। ਆਓ, ਘਰੋਂ ਘਰੀ ਸਹਿਜ ਪਾਠ ਕਰਨ ਦੀ ਵੀ ਜਾਚ ਲਈਏ।
ਦੁਨੀਆ ਦੀ ਵਿੱਦਿਆ ਸਾਨੂੰ ਟੀਚਰਸ ਨੇ ਦੇਣੀ ਹੈ, ਪਰ ਇਹ ਵਿੱਦਿਆ, ਮੈਂਟਲ ਹੈਲਥ ਇਸ਼ੂ ਅੱਜ ਸੰਸਾਰ 'ਚ ਕਿਉਂ ਇੰਨਾ ਭਾਰੂ ਹੋ ਗਿਆ? ਕਿਉਂਕਿ ਅਸੀਂ ਅਧਿਆਤਮਿਕ ਤੌਰ ਤੇ ਸੱਖਣੇ ਹੋ ਗਏ। ਨਾ ਮੇਰੀ ਮਾਂ ਨੇ, ਨਾ ਮੇਰੀ ਦਾਦੀ ਨੇ ਸੁਚੇਤਤਾ ਨਾਲ ਮੈਨੂੰ ਇਸ ਪਾਸੇ ਲਾਇਆ। ਧੰਨ ਸਨ ਉਹ ਮਾਵਾਂ ਜਿਹੜੀਆਂ ਬੱਚਿਆਂ ਨੂੰ ਰਸੋਈ 'ਚ ਨਹੀਂ ਵੜਨ ਦਿੰਦੀਆਂ ਸਨ ਜਦ ਤੱਕ ਨਿਤਨੇਮ ਨਹੀਂ ਹੁੰਦਾ ਸੀ। ਤੇ ਮੈਂ ਕਹੂੰਗੀ ਧੰਨ ਹਨ ਉਹ ਟੀਚਰ ਜਿਹੜੇ ਅੱਜ ਪੰਦਰਵਾੜਾ ਮਨਾਉਂਦਿਆਂ ਹੋਇਆਂ ਇਹ
ਮੈਂ ਅੱਜ ਦੱਸਣ ਜਾ ਰਿਹਾ, ਮੈਂ 12ਵੀਂ ਕਲਾਸ ਦੇ ਵਿੱਚ ਸਟੱਡੀ ਕਰ ਰਿਹਾ ਤੇ ਮੇਰੀ ਉਮਰ 18 ਸਾਲ ਹੈ ਤੇ ਹੁਣ ਤੱਕ ਮੇਰੇ ਸੱਤ ਆਪਰੇਸ਼ਨ ਹੋ ਚੁੱਕੇ ਆ, ਜਿਸ ਦੇ ਬਾਵਜੂਦ ਮੈਂ ਆਪਦੇ ਪੈਰਾਂ ਤੇ ਪੂਰੀ ਤਰ੍ਹਾਂ ਖੜਾ ਨਹੀਂ ਹੋ ਸਕਦਾ। ਲੋਕ ਮੈਨੂੰ ਅਪਾਹਿਜ ਕਹਿੰਦੇ ਨੇ, ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਕਦੇ ਖੁਦ ਨੂੰ ਅਪਾਹਿਜ ਸਮਝਿਆ ਹੀ ਨਹੀਂ, ਕਿਉਂਕਿ ਮੈਂ ਅਪਾਹਿਜ ਤਾਂ ਤਦ ਹੋਵਾਂ ਜਦ ਮੈਂ ਦੁਨੀਆ ਵਿੱਚ ਵਿਚਰਨ ਵਾਲੇ ਕੰਮ ਨਾ ਕਰ ਸਕਦਾ ਹਾਂ। ਮੈਂ ਤਾਂ ਦੁਨੀਆ ਨਾਲੋਂ ਬਹੁਤ ਵਧੀਆ ਵਧੀਆ ਕੰਮ ਕਰ ਸਕਦਾ ਸਰ। ਮੈਂ ਤੁਰ ਨਹੀਂ ਸਕਦਾ, ਪਰ ਮੇਰਾ ਮਨ ਦੌੜਦਾ ਹੈ। ਮੈਂ ਦੌੜ ਨਹੀਂ ਸਕਦਾ, ਮੇਰੇ ਹੌਸਲੇ ਉਡਾਨ ਭਰਦੇ ਹਨ। ਮੈਂ ਹੋਰਾਂ ਵਾਂਗ ਲਿਖ ਨਹੀਂ ਸਕਦਾ, ਪਰ ਮੈਂ ਹੌਲੀ ਹੌਲੀ ਲਿਖਦਾ ਹਾਂ, ਬਹੁਤ ਸੋਹਣਾ ਲਿਖਦਾ ਹਾਂ। ਜੋ ਲੋਕ ਆਪਦੇ ਆਪ ਨੂੰ ਕਹਿੰਦੇ ਆ ਕਿ ਸਾਡੀ ਕਿਸਮਤ ਮਾੜੀ ਹੈ, ਉਹ ਇੱਕ ਵਾਰੀ ਮੇਰੇ ਵੱਲ ਦੇਖ ਲੈਣ ਤੇ ਕਹਿਣ ਕਿ ਉਹ ਬਦਕਿਸਮਤ ਹਨ। ਭਲਾ ਮੇਰੇ ਤੋਂ ਵੱਧ ਬਦਕਿਸਮਤ ਕੌਣ ਹੋਏਗਾ ਜੋ ਹੁਣ ਤੱਕ ਆਪਦੇ ਪੈਰਾਂ ਤੇ ਪੂਰੀ ਤਰ੍ਹਾਂ ਖੜਾ ਨਹੀਂ ਹੋ ਸਕਦਾ। ਤੇ ਮੈਂ ਇਹੀ ਕਹਿਣਾ, ਤਾਂ ਵੀ ਮੈਂ ਕੋਈ ਨਿਰਾਸ਼ ਨਹੀਂ ਹੁੰਦਾ। ਮੈਂ ਅਪਾਹਿਜ ਨਹੀਂ, ਅਪਾਹਿਜ ਤਾਂ ਉਹ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨਹੀਂ। ਤੇ ਆਖਰ ਮੈਂ ਇਹੀ ਕਹਿਣਾ ਚਾਹੂੰਗਾ, ਮੇਰੀ ਪੀੜ ਨੂੰ ਵੀ ਮੈਥੋਂ ਰਿਹਾਇਸ਼ ਮਿਲੇ, ਮੇਰੇ ਵਿਚਾਰਾਂ ਨੂੰ ਵੀ ਖੁਆਇਸ਼ ਮਿਲੇ, ਆਸਮਾਨ ਵਿੱਚ ਉੱਡ ਜਾਵਾਂ ਬਣ ਕੇ ਬਾਜ਼ ਮੈਂ। ਮੇਰੇ ਸੁਪਨਿਆਂ ਨੂੰ ਵੀ ਪਰਵਾਜ਼ ਮਿਲੇ। Thank you. ਤੇ ਹੋਰ ਇੱਕ ਗੱਲ, ਤੇ ਜੋ ਮੇਰੇ ਫਾਦਰ ਸਾਹਿਬ ਨਾ, ਮੈਨੂੰ 8 ਸਾਲ ਦੀ ਉਮਰ ਸੀ ਉਦੋਂ ਉਹ ਚੱਲ ਗਏ ਤੇ ਇਸ ਦੁਨੀਆ ਤੇ ਮੈਂ ਆਪਣੇ ਭੂਆ ਫੁੱਫੜ ਜੀ ਕੋਲ ਤੇ ਸਰ ਕੋਲ ਪਿਛਲੇ 23 ਸਾਲਾਂ ਤੋਂ ਸਟੱਡੀ ਕਰਦਾ ਆ ਰਿਹਾ ਤੇ ਪ੍ਰਿੰਸੀਪਲ ਸੰਤੋਖ ਕੁਮਾਰ ਜੀ, ਜੋ ਕਿ ਫਰੈਂਡਲੀ ਬਿਹੇਵ, ਸਾਰੇ ਟੀਚਰ ਤੇ ਸਾਰੇ ਬੱਚਿਆਂ ਦਾ ਫਰੈਂਡਲੀ ਬਿਹੇਵ ਮੈਨੂੰ ਬਹੁਤ ਵਧੀਆ ਲੱਗਦਾ। ਤੇ ਸਰ ਜੀ, ਅੱਜ ਨਾ ਹੋਣ ਕਰਕੇ ਤੁਹਾਡੇ ਕੋਲ, ਮੈਂ ਇੱਥੋਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਨਹੀਂ ਆਏ ਤਾਂ ਕੋਈ ਗੱਲ ਨਹੀਂ, ਪਰ ਤੁਹਾਡੀਆਂ ਸਿਖਾਈਆਂ ਗੱਲਾਂ ਅੱਜ ਤੱਕ ਮੇਰੇ ਨਾਲ ਨੇ ਤੇ ਤੁਹਾਡੇ ਇੱਕੋ ਹੀ। Thank you sir.
ਦੇਹ ਸ਼ਿਵਾ ਹਰ ਮੋਹਿ ਹਰ ਸੁਖ ਕਰ ਮਰ।
ਤੇਰੇ ਸ਼ਿਵਾ, ਤੇਰੇ ਸ਼ਿਵਾ, ਤੇਰੇ ਸ਼ਿਵਾ, ਤੇਰੇ ਸ਼ਿਵਾ। ਨਾ ਡਰੋ ਅਰ ਸੋ ਜਬ ਜਾਏ।